ਅਕਸਰ ਆਪਣੇ ਮਨ ਦੇ ਵਿੱਚ ਹੁੰਦਾ ਹੈ ਕਿ ਵਾਹਿਗੁਰੂ ਸਾਡੀ ਕਦੋਂ ਸੁਣੇਗਾ, ਸਾਨੂੰ ਸਦੀਆਂ ਹੋ ਗਈਆਂ ਵਾਹਿਗੁਰੂ ਜੀ ਅੱਗੇ ਅਰਦਾਸਾਂ, ਜੋਦੜੀਆਂ, ਬੇਨਤੀਆਂ ਕਰਦੇ ਨੂੰ, ਕਿਉਂਕਿ ਕਈ ਵਾਰੀ ਕੋਈ ਅਜਿਹੀ ਘੜੀ ਹੁੰਦੀ ਹੈ ਜਿਹੜੀ ਕਿ ਤੁਹਾਡੇ ਵਾਸਤੇ ਬਹੁਤ ਹੀ ਸ਼ੁਭ ਹੋਣ ਵਾਲੀ ਹੁੰਦੀ ਹੈ। ਉਹਨੂੰ ਸੰਭਾਲੋ ਥੋੜਾ ਜਿਹਾ ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਪਰ ਉਸ ਨੂੰ ਕਹਿੰਦੇ ਜੁਗਤੀ ਦੇ ਨਾਲ ਮੁਕਤੀ ਪਾਈ ਜਾਂਦੀ ਹੈ। ਅੱਜ ਮੈਂ ਤੁਹਾਨੂੰ ਉਹੀ ਚੀਜ਼ ਦੱਸਣ ਲੱਗੀ ਹਾਂ, ਵੀਡੀਓ ਨੂੰ ਸਕਿਪ ਨਾ ਕਰਨਾ, ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਹਾਈਪੀ ਦਾ ਬਟਨ ਆਉਂਦਾ ਉਸ ਨੂੰ ਵੀ ਜ਼ਰੂਰ ਦਬਾ ਦੇਣਾ, ਕਿਉਂਕਿ ਔਰਤ ਦੇ ਹੱਥ ਬਹੁਤ ਵੱਡੀ ਪਾਵਰ ਹੈ। ਮੈਂ ਤਾਂਹੀਓ ਤੁਹਾਨੂੰ ਦੱਸ ਦਿੰਦੀ ਹਾਂ ਵੀ ਅਗਰ ਔਰਤ ਚਾਹੇ ਤਾਂ ਆਪਣੇ ਪਤੀ ਨੂੰ ਨਸ਼ੇ ਤੋਂ, ਆਪਣੇ ਪਤੀ ਦੇ, ਆਪਣੇ ਘਰ ਦੀ ਗਰੀਬੀ ਤੇ ਆਪਣੇ ਬੱਚਿਆਂ ਦੀਆਂ ਬਰਕਤਾਂ, ਆਪਣੇ ਬੱਚਿਆਂ ਦੇ ਕਹਿੰਦੇ ਕਿਸਮਤ ਲਿਖ ਸਕਦੀ ਹੈ, ਅਗਰ ਤੁਸੀਂ ਆਪਣੀ ਹਰ ਇੱਕ ਚੀਜ਼ ਦੇ ਵਿੱਚ ਪ੍ਰਤੱਖ ਰਹੋ। ਹਰ ਕੰਮ ਕਰਨ ਵੇਲੇ, ਰੋਟੀ ਬਣਾਉਣ ਵੇਲੇ, ਝਾੜੂ ਪੋਚਾ ਕਰਨ ਵੇਲੇ, ਕੋਈ ਵੀ ਕੰਮ ਕਰਨ ਵੇਲੇ ਤੁਸੀਂ ਵਾਹਿਗੁਰੂ ਜੀ ਅੱਗੇ ਹਾਜ਼ਰ ਨਾਜ਼ਰ ਹੋਵੋ। ਕੱਲ ਦਾ ਦਿਨ ਅਜਿਹਾ ਇੱਕ ਸ਼ੁਭ ਘੜੀ ਹੈਗੀ ਜਿਹੜੀ ਕਿ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਦੇਖੋ, ਜਿਹੜੀ ਭੈਣ ਵਿਸ਼ਵਾਸ ਸਰਧਾ ਨਾਲ ਕਰੇਗੀ ਨਾ, ਤਾਂ ਉਹਦੇ ਘਰ ਦੇ ਵਿੱਚ ਖੁਸ਼ੀਆਂ ਇੰਨੀਆਂ ਆਉਣਗੀਆਂ ਕਿ ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੀਆਂ ਵੀ ਬਰਕਤਾਂ ਵਾਹਿਗੁਰੂ ਜੀ ਦੇ ਸਕਦੇ ਨੇ। ਕਹਿੰਦੇ ਬਿਨ ਮੰਗਿਆ ਸਭ ਕੁਝ ਜਾਣਦਾ ਤਾਂ, ਪਰ ਜਦੋਂ ਆਪਾਂ ਮੰਗ ਕੇ ਲੈਂਦੇ ਆ ਫੇਰ ਤਾਂ ਕੋਈ ਕਮੀ ਨਹੀਂ ਰਹਿੰਦੀ। ਤੇ ਆਓ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਤੇ ਬਰਕਤਾਂ ਦੇ ਨਾਲ ਨਿਵਾਜਣ, ਹਰ ਇੱਕ ਤਰ੍ਹਾਂ ਦੀ ਜੋ ਵੀ ਤੁਹਾਡੀ ਤਮੰਨਾ ਹੋਵੇ ਵਾਹਿਗੁਰੂ ਜੀ ਪੂਰੀ ਕਰਨ। ਅੱਜ ਦੀ ਜਿਹੜੀ ਵੀਡੀਓ ਮੇਰੀਆਂ ਭੈਣਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਕੱਲ ਨੂੰ ਸਵੇਰੇ ਇਹ ਕੰਮ ਕਰਨਾ ਤੁਸੀਂ, ਜਿਹੜੀਆਂ ਭੈਣਾਂ ਵਿਸ਼ਵਾਸ ਤੇ ਸਰਧਾ ਦੇ ਨਾਲ ਇਸ ਚੀਜ਼ ਨੂੰ ਕਰਨਗੀਆਂ ਤਾਂ ਆਉਂਦੇ ਸਾਲ ਤੱਕ ਦੇਖਿਓ ਤੁਹਾਡੇ ਘਰ ਦੇ ਵਿੱਚ ਬਰਕਤਾਂ ਦੇ ਢੇਰ ਲੱਗ ਜਾਣਗੇ, ਤੁਹਾਡੇ ਘਰ ਦੇ ਵਿੱਚੋਂ ਗਰੀਬੀ ਚਲੀ ਜਾਵੇਗੀ, ਤੁਹਾਡੇ ਘਰ ਦੇ ਵਿੱਚੋਂ ਨਸ਼ਾ, ਜੋ ਵੀ ਤੁਸੀਂ ਚਾਹੁੰਦੇ ਹੋ ਵਾਹਿਗੁਰੂ ਜੀ ਤੁਹਾਨੂੰ ਦੇਣਗੇ। ਕਹਿੰਦੇ ਆਪਾਂ ਰਿਸ਼ਤੇਦਾਰਾਂ ਵਾਸਤੇ ਤਾਂ ਬਹੁਤ ਕਰਦੇ ਆ, ਪਰ ਗੁਰੂ ਸਾਹਿਬ ਜੀ ਵਾਸਤੇ ਜਿਹਨੇ ਤੁਹਾਨੂੰ ਸਭ ਕੁਝ ਦਿੱਤਾ ਉਹਨਾਂ ਵਾਸਤੇ ਇੱਕ ਕਦਮ ਚੱਕ ਕੇ ਦੇਖੋ ਤਾਂ ਵਾਹਿਗੁਰੂ ਜੀ 10 ਕਦਮ ਕਹਿੰਦੇ ਅੱਗੇ ਆ ਕੇ ਤੁਹਾਨੂੰ ਲੈਣ ਆਉਂਦੇ ਨੇ। ਅੱਜ ਮੈਂ ਉਹ ਚੀਜ਼ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦੇ ਦਰਸ਼ਨ ਕਰਵਾਉਣੀ ਆ। ਇਹ ਦੇਖੋ, ਇਹ ਹੈਗੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਤਸਵੀਰ ਹੈਗੀ ਜਿਹੜੀ ਕਿ ਕਹਿੰਦੇ ਵੀ ਬਾਬਾ ਨੰਦ ਸਿੰਘ ਜੀ ਨੂੰ ਪ੍ਰਤੱਖ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ ਸੀ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਤੁਸੀਂ ਹੈ ਨਾ ਜਾਣਦੇ ਹੋ ਸਭ ਬਹੁਤ ਭੈਣ ਭਰਾ, ਇੱਕ ਬ੍ਰਹਮ ਗਿਆਨੀ ਹੋਏ ਨੇ ਜਿਹੜੇ ਕਿ ਪ੍ਰਤੱਖ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਸੀਗੇ ਵੀ ਗੁਰੂ ਸਾਹਿਬ ਜੀ ਪ੍ਰਤੱਖ ਦੇ ਰੂਪ ਦੇ ਵਿੱਚ ਹੈਗੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਪ੍ਰਤੱਖ ਦਰਸ਼ਨ ਉਹਨਾਂ ਨੂੰ ਦਿੰਦੇ ਹੁੰਦੇ ਸੀਗੇ। ਇਹ ਕਹਿੰਦੇ ਵੀ ਉਹਨਾਂ ਨੂੰ ਦਰਸ਼ਨ ਦਿੱਤੇ ਸੀ, ਫਿਰ ਉਹਨਾਂ ਨੇ ਆਪਦੇ ਪੇਂਟਰ ਤੋਂ ਹੱਥੀਂ ਇਹ ਤਸਵੀਰ ਦੱਸ ਕੇ ਵੀ ਇਦਾਂ ਇਦਾਂ ਮੈਨੂੰ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ ਨੇ, ਉਸ ਤਰੀਕੇ ਨਾਲ ਬਣਾਈ ਸੀ। ਤੇ ਇਹ ਤਸਵੀਰ ਆਪਣੀ ਹੈ ਨਾ ਘਰ ਵੱਡੀ ਵੀ ਹੈਗੀ ਹੈ ਤੇ ਇਹ ਛੋਟੀ ਹੈਗੀ।
ਦੇਖੋ, ਇੱਕ ਕਲਪਨਾ ਹੀ ਹੁੰਦੀ ਹੈ ਆਪਣੇ, ਹਨਾ, ਪੁਰਾਣੇ ਬਜ਼ੁਰਗ ਜਿਹੜੇ ਆਪਾਂ ਨਹੀਂ ਦੇਖੇ, ਜਿਵੇਂ ਕਿ ਮੈਂ ਦੱਸਦੀ ਹਾਂ ਵੀ ਮੈਂ ਆਪਣੇ ਦਾਦਾ ਜੀ ਨੂੰ ਨਹੀਂ ਦੇਖਿਆ, ਉਹਨਾਂ ਦੀ ਵੀ ਇੱਕ ਤਸਵੀਰ ਤੋਂ ਹੀ ਮੈਨੂੰ ਪਤਾ ਲੱਗਿਆ ਵੀ ਹਨਾ ਇਦਾਂ। ਤਾਂ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਇੱਕ ਉਹਨਾਂ ਦੀ ਕਲਪਨਾ ਹੈ ਵੀ ਹਾਂ, ਸਾਡੇ ਗੁਰੂ ਸਾਹਿਬ ਜੀ ਇੰਨੇ ਸੋਹਣੇ ਹੁੰਦੇ ਸੀ। ਤਾਂ ਸਾਰਿਆਂ ਨੂੰ ਦੁਬਾਰਾ ਤੋਂ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਤੇ ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡੇ ਘਰ ਦੇ ਵਿੱਚੋਂ ਦਲਿੱਦਰਤਾ, ਗਰੀਬੀ, ਨਸ਼ਾ, ਜੋ ਵੀ ਤੁਸੀਂ ਚਾਹੁੰਦੇ ਹੋ, ਤੁਹਾਡੇ ਬੱਚਿਆਂ ਦੇ, ਹਨਾ, ਬਰਕਤਾਂ, ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵਿਟੀ ਚਲੀ ਜਾਵੇ, ਤਾਂ ਕੱਲ ਨੂੰ, ਵੈਸੇ ਤਾਂ ਤੁਸੀਂ ਕੱਲ ਤੋਂ ਲੈ ਕੇ ਜੇ 1 ਸਾਲ ਤੱਕ ਇਹ ਲਗਾਤਾਰ ਕੰਮ ਕਰੋ ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਤੁਸੀਂ ਹੈਰਾਨ ਰਹਿ ਜਾਓਗੇ ਬਰਕਤਾਂ ਦੇ ਢੇਰ ਦੇਖ ਕੇ, ਮਾਇਆ ਦੇ ਢੇਰ ਦੇਖ ਕੇ, ਹਨਾ। ਪਰ ਚਲੋ, ਕੱਲ ਦਾ ਦਿਨ ਇਹ ਜ਼ਰੂਰ ਕਰਨਾ। ਤਾਂ ਤੁਸੀਂ ਕਰਨਾ ਕੀ ਹੈ? ਸਵੇਰੇ ਉੱਠਣਾ, ਸਵੇਰੇ ਉੱਠ ਕੇ, ਹਨਾ, ਇਸ਼ਨਾਨ ਕਰਨਾ। ਅਗਰ ਤੁਹਾਡੇ ਤੋਂ ਇਸ਼ਨਾਨ ਨਾ ਵੀ ਹੋਇਆ ਤਾਂ ਕੋਈ ਗੱਲ ਨਹੀਂ, ਬਾਅਦ ਵਿੱਚ ਕਰ ਲੈਣਾ। ਤਾਂ ਇਹ ਚੀਜ਼ ਤੁਸੀਂ ਕਰਨੀ ਹੈ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਨਾਰੀਅਲ ਵਾਲੀ ਮੈਂ ਜਿਹੜੀ ਵੀਡੀਓ ਪਾਈ ਹੈ 1 ਵਜੇ ਤੋਂ ਲੈ ਕੇ 5 ਵਜੇ ਤੱਕ। ਤੇ ਜਿਹੜਾ ਮੈਂ ਤੁਹਾਨੂੰ ਹੁਣ ਦੱਸ ਰਹੀ ਹਾਂ, ਇਹ ਵੀ ਤੁਸੀਂ, ਹਨਾ, 1 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਤੁਸੀਂ ਕਰਨਾ ਹੈ। ਕਰਨਾ ਕੀ ਹੈਗਾ? ਸਭ ਤੋਂ ਪਹਿਲਾਂ ਤੁਸੀਂ ਉੱਠ ਕੇ ਸਵੇਰੇ ਆਪਣੀ ਜਿਹੜੀ ਮੇਨ ਡਿਉਢੀ ਹੈ, ਮੇਨ ਗੇਟ ਹੈ ਨਾ, ਤੁਸੀਂ ਉਹਦਾ ਕੁੰਡਾ ਖੋਲ ਕੇ ਆਉਣਾ ਹੈ ਤੇ ਕੁੰਡਾ ਖੋਲ ਕੇ ਤੁਸੀਂ ਆਪਣੀ ਜਿਹੜੀ ਦੇਹਲੀ ਹੈ ਨਾ, ਉਹਦੇ ਉੱਪਰ ਝਾੜੂ ਮਾਰਨਾ, ਸਾਰੇ ਝਾੜੂ ਮਾਰਨਾ ਹੈਗਾ। ਝਾੜੂ ਮਾਰਦੇ ਹੋਏ ਤਾਂ ਕਹਿਣਾ, ਧੰਨ ਸ੍ਰੀ ਗੁਰੂ ਨਾਨਕ ਤੂੰ ਹੀ ਨਿਰੰਕਾਰ, ਭੂਖੇ ਕੋ ਦੇਵਤ ਆਧਾਰ, ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਸਵਾਗਤ ਹੈ ਸਾਡੇ ਘਰ। ਤੇ ਝਾੜੂ ਮਾਰਦੇ ਮਾਰਦੇ ਤੁਸੀਂ ਇਹੀ ਕਹਿਣਾ ਕਿ ਵਾਹਿਗੁਰੂ ਜੀ, ਸਾਡੇ ਵੀ ਗਰੀਬਾਂ ਦੇ ਘਰ ਕਦੇ ਗੇੜਾ ਮਾਰੋ। ਕਹਿੰਦੇ ਕਦੇ ਸਾਡੀ ਵੀ ਕੁੱਲੀ 'ਚ ਗੇੜਾ ਮਾਰ ਜੀਂ, ਮਹਿਲਾਂ ਦੇ ਜਾਣ ਵਾਲਿਆ। ਕਹਿੰਦੇ ਮਹਿਲਾਂ ਦੇ ਵਿੱਚ ਤਾਂ ਤੂੰ ਜਾਂਦਾ ਹੀ ਰਹਿਣਾ, ਕਦੇ ਗਰੀਬਾਂ ਦੀ ਕੁੱਲੀ ਵੱਲ ਵੀ ਵਾਹਿਗੁਰੂ ਜੀ ਗੇੜਾ ਮਾਰ ਜਿਓ। ਕਿਰਪਾ ਕਰੋ, ਇਹ ਜਿਹੜੇ ਨੈਣ ਨੇ ਨਾ ਤੇਰੇ ਦਰਸ਼ਨਾਂ ਨੂੰ ਤਰਸਦੇ ਨੇ, ਕਿਰਪਾ ਕਰੋ, ਸਾਡੇ ਵੀ ਮਾੜੇ ਕਰਮਾਂ ਨੂੰ ਕੱਟੋ ਪਿਤਾ ਜੀ, ਆਪਣਾ ਮਿਹਰ ਭਰਿਆ ਹੱਥ ਤੇ ਆਪਣੇ ਕਰਮ ਚਰਨ ਸਾਡੇ ਘਰ ਪਾਓ। ਤਾਂ ਵਾਹਿਗੁਰੂ ਜੀ ਨੂੰ ਜਦੋਂ ਤੁਸੀਂ ਪਿਆਰ ਨਾਲ ਆਵਾਜ਼ਾਂ ਮਾਰੋਗੇ ਨਾ, ਇਹ ਭੈਣਾਂ ਵਾਸਤੇ ਬਹੁਤ ਵੱਡੀ ਗੱਲ ਹੈ। ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲੇਗਾ, ਅਗਰ ਵਿਸ਼ਵਾਸ ਤੇ ਸਰਧਾ ਨਾਲ ਇਸ ਚੀਜ਼ ਨੂੰ ਕਰੋਗੇ। ਤਾਂ ਤੁਸੀਂ ਝਾੜੂ ਮਾਰਨਾ, ਝਾੜੂ ਮਾਰ ਕੇ ਸਾਰੀ ਆਪਣੀ ਦੇਹਲੀ ਦੇ ਉੱਪਰ, ਫਿਰ ਉਸ ਤੋਂ ਬਾਅਦ ਤੁਸੀਂ ਨੇ ਪਾਣੀ ਨਾਲ ਧੋਣੀ ਹੈ ਆਪਣੀ ਦੇਹਲੀ। ਜਿਵੇਂ ਆਪਾਂ ਪਾਣੀ ਛਿੜਕ ਦਿੰਦੇ ਆ ਨਾ, ਸਾਰੇ ਆਪਣੀ ਦੇਹਲੀ ਦੇ ਉੱਪਰ ਨਾ ਪਾਣੀ ਛਿੜਕਣਾ ਹੈਗਾ। ਦੇਖੋ, ਇਹਦੇ ਵਿੱਚ ਬਹੁਤ ਬਰਕਤਾਂ ਨੇ ਜਿਹੜੀਆਂ ਕਿ ਘਰ ਦੀ ਔਰਤ ਸਵੇਰੇ ਉੱਠ ਕੇ ਆਪਣੀ ਮੇਨ ਜਿਹੜੀ ਡਿਊਟੀ ਹੁੰਦੀ ਮੇਨ, ਹਨਾ, ਤੁਸੀਂ ਸ਼ਹਿਰਾਂ ਦੇ ਵਿੱਚ ਦੇਖਿਓ, ਹਿੰਦੂ ਭੈਣਾਂ ਜਿਹੜੀਆਂ, ਮਤਲਬ ਕਿ ਪੰਡਿਤ ਆਪਾਂ ਕਹਿ ਦਿੰਦੇ ਆ ਨਾ, ਉਹ ਨੇ ਨਾ, ਉਹ ਜ਼ਿਆਦਾਤਰ ਨਾ ਆਪਣੇ ਘਰ ਦੀਆਂ ਦੇਹਲੀਆਂ ਨੂੰ ਧੋ ਕੇ ਸਵੇਰੇ ਝਾੜੂ ਮਾਰ ਕੇ ਧੋਣਾ ਹੀ ਧੋਣਾ ਉਹਨਾਂ ਨੇ, ਫਿਰ ਇੱਕ ਦੀਵਾ ਵੀ ਲਗਾਉਣਾ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਆਪਾਂ ਨੇ ਜਿਹੜਾ ਕਰਨਾ ਹੈਗਾ, ਤਾਂ ਤੁਸੀਂ ਸਵੇਰੇ ਉਹਨੂੰ ਧੋਣਾ, ਫਿਰ ਧੋਣ ਤੋਂ ਬਾਅਦ ਦੋਨੇ ਖੂੰਜਿਆਂ ਦੇ ਵਿੱਚ ਜਿਹੜੇ ਤੁਹਾਡੇ ਦੋਨੇ ਕੌਲੇ ਨੇ ਨਾ, ਉਹਨਾਂ ਤੇ ਤੁਸੀਂ ਦੀਵੇ ਜਗਾਉਣੇ ਤੇ ਫਿਰ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਇਹ ਘਰ ਤੇਰਾ ਹੈ, ਸਾਡਾ ਨਹੀਂ ਪਿਤਾ ਜੀ, ਤੇਰੀ ਬਖਸ਼ਿਸ਼ ਹੈ, ਕਿਰਪਾ ਕਰੋ ਘਰ ਦੇ ਵਿੱਚ ਚਰਨ ਪਾਉਣੇ। ਇਸ ਮਤਲਬ ਕਿ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਅੱਜ ਗੁਰੂ ਸਾਹਿਬ ਜੀ ਸਾਡੇ ਘਰ ਆਉਣਗੇ। ਇੱਕ ਤਾਂ ਹੁੰਦਾ ਵੀ ਹਾਂ ਆਪਾਂ ਬੱਧਾ ਚੱਟੀ ਜੀ ਕਰੀ ਜਾਂਦੇ, ਨਾ, ਕਹਿੰਦੇ ਇੱਕ ਹੁੰਦਾ ਵੀ ਅੰਦਰੋਂ ਖੁਸ਼ੀ, ਜਿਵੇਂ ਆਪਾਂ ਨੂੰ ਹੁੰਦਾ ਵੀ ਹਾਂ ਅੱਜ ਮੇਰੇ ਕੋਈ ਸਭ ਤੋਂ ਪਿਆਰਾ, ਜਿਵੇਂ ਕਹਿੰਦੇ ਮੇਰੇ ਭਰਾ ਨੇ ਆਉਣਾ ਹੁੰਦਾ ਨਾ, ਉਸ ਤਰੀਕੇ ਨਾਲ ਵੀ ਆਪਾਂ ਨਾ ਅੰਦਰੋਂ ਖੁਸ਼ੀ ਦੇ ਨਾਲ। ਫਿਰ ਉਸ ਤੋਂ ਬਾਅਦ ਤੁਸੀਂ ਇਸ਼ਨਾਨ ਕਰੋ, ਚਾਹੇ ਦਿਨੇ ਕਰ ਲਓ, ਚਾਹੇ ਸਵੇਰੇ ਹੁੰਦਾ ਤਾਂ ਸਵੇਰੇ, ਨਹੀਂ ਦਿਨੇ ਕਰਕੇ ਤੁਸੀਂ ਫਿਰ ਥੋੜਾ ਜਿਹਾ ਪ੍ਰਸ਼ਾਦ ਸਜਾ ਲਓ। ਪ੍ਰਸ਼ਾਦ ਸਜਾ ਕੇ ਚੌਂਕੜਾ ਲਗਾ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਸਾਡੇ ਘਰ ਦੇ ਵਿੱਚੋਂ ਗਰੀਬੀ ਖਤਮ ਕਰ ਦਿਓ, ਵਾਹਿਗੁਰੂ ਜੀ, ਸਾਡੇ ਘਰ ਦੇ ਵਿੱਚੋਂ ਨਸ਼ਾ ਖਤਮ ਕਰ ਦਿਓ, ਵਾਹਿਗੁਰੂ ਜੀ, ਆਪਣੇ ਚਰਨਾਂ ਦੇ ਨਾਲ ਜੋੜ ਲਓ ਪਿਤਾ ਜੀ। ਇਹ ਸੀਸ ਤੇਰੇ ਦਰ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਨਾ ਝੁਕਣ ਦੇਣਾ ਪਿਤਾ ਜੀ। ਕਿਰਪਾ ਕਰਨੀ ਮੇਰੇ ਬੱਚਿਆਂ ਨੂੰ ਉੱਚੇ ਅਹੁਦੇ ਦੀਆਂ, ਵਿਦੇਸ਼ ਦੇ ਵਿੱਚ, ਰੁਜ਼ਗਾਰ ਦੇ ਵਿੱਚ, ਜੋ ਵੀ ਤੁਸੀਂ ਚਾਹੁੰਦੇ, ਜੋ ਵੀ ਤੁਹਾਡੇ ਮਨ ਦੀ ਭਾਵਨਾ। ਕਈ ਮੈਨੂੰ ਕਹਿੰਦੇ ਨੇ, "ਦੀਦੀ, ਅਰਦਾਸ ਕਿਵੇਂ ਕਰੀਏ?" ਜੋ ਤੁਹਾਡੇ ਮਨ ਦੀ ਭਾਵਨਾ ਹੈ, ਉਹ ਤੁਸੀਂ ਵਾਹਿਗੁਰੂ ਜੀ ਅੱਗੇ ਬੋਲਣੀ। ਤੇ ਉਸ ਤੋਂ ਬਾਅਦ ਇੱਕ ਜਪਜੀ ਸਾਹਿਬ ਜੀ ਦਾ, ਜਿਵੇਂ ਮੈਂ ਪਹਿਲਾਂ ਪਾਠ ਕੀਤਾ, ਤੁਸੀਂ ਉਹ ਕਰਨਾ। ਫਿਰ ਤੁਸੀਂ ਸਾਰਾ ਦਿਨ ਨਾ ਮੂਲ ਮੰਤਰ ਜਪਣਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰਾ ਦਿਨ ਤੁਸੀਂ ਨਾ ਐਦਾਂ ਜਪਣਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਖੁਸ਼ੀਆਂ ਖੇੜੇ ਆਉਂਦੇ ਨੇ। ਮੈਂ ਦੇਖੋ ਅਕਸਰ ਕਹਿਣੀ ਹੁੰਦੀ ਵੀ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ, ਜੋ ਮੈਂ ਦੱਸਦੀ ਹਾਂ ਭਰੋਸੇ ਤੇ ਵਿਸ਼ਵਾਸ ਨਾਲ ਉਹ ਚੀਜ਼ ਨੂੰ ਕਰੂਗਾ, ਉਹਦੀ ਝੋਲੀ ਕਦੇ ਵੀ ਵਾਹਿਗੁਰੂ ਜੀ ਖਾਲੀ ਨਹੀਂ ਰਹਿਣ ਦਿੰਦੇ। ਤਾਂ ਕੱਲ ਨੂੰ ਸਵੇਰੇ ਉੱਠ ਕੇ ਝਾੜੂ ਲਗਾਉਣਾ, ਝਾੜੂ ਲਗਾਉਂਦੇ ਹੁੰਦੇ ਵਾਹਿਗੁਰੂ ਸਿਮਰਨ ਕਰਨਾ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਸਾਡੇ ਘਰ ਵੀ ਗਰੀਬਾਂ ਦੇ ਆ ਕੇ ਤੁਸੀਂ ਚਰਨ ਪਾਓ। ਤੇ ਦੀਵੇ ਲਗਾਉਣੇ ਦੋਨੇ ਸਾਈਡਾਂ ਤੇ, ਸਰੋਂ ਦੇ ਤੇਲ ਦੇ ਦੀਵੇ ਲਗਾਉਣੇ ਹੈਗੇ, ਹਨਾ। ਫਿਰ ਮੈਨੂੰ ਪੁੱਛਦੇ ਹੋ ਤੁਸੀਂ ਵੀ ਦੀਦੀ ਘਿਓ ਦਾ ਦੀਵਾ ਤੁਸੀਂ ਨੇ ਸ਼ਾਮ ਨੂੰ ਤੇ ਇੱਕ ਸਵੇਰੇ, ਇੱਕ ਸਵੇਰੇ ਇੱਕ ਸ਼ਾਮ ਨੂੰ, ਦੋਨੇ ਜਿੱਥੇ ਤੁਸੀਂ ਜੋਤ ਧੂਫ ਕਰਦੇ ਹੋ ਉੱਥੇ ਲਗਾਉਣੇ ਤੇ ਮੇਨ ਗੇਟ ਤੇ ਤੁਸੀਂ ਸਰੋਂ ਦੇ ਤੇਲ ਦੇ ਦੀਵੇ ਲਗਾਉਣੇ ਨੇ। ਦੇਹਲੀ ਨੂੰ ਧੋ ਕੇ, ਝਾੜੂ ਮਾਰ ਕੇ ਧੋ ਕੇ ਅਰਦਾਸ ਕਰਨੀ ਤੇ ਦੇਖਿਓ ਫਿਰ ਤੁਹਾਡੇ ਘਰ ਦੇ ਵਿੱਚ ਅਗਲੇ ਦਿਨ ਤੋਂ ਹੀ ਕਿਵੇਂ ਬਰਕਤਾਂ ਹੁੰਦੀਆਂ ਨੇ। ਤੇ ਪੂਰਾ ਸਾਲ ਤੁਸੀਂ ਕੋਸ਼ਿਸ਼ ਕਰੋ ਜਪਜੀ ਸਾਹਿਬ ਤੇ ਮੂਲ ਮੰਤਰ ਤੁਹਾਡਾ ਨਿਤਨੇਮ ਬਣ ਜੇ, ਤਾਂ ਵਾਹਿਗੁਰੂ ਜੀ ਤੁਹਾਡੇ ਘਰ ਇੰਨੀਆਂ ਬਰਕਤਾਂ ਦੇਣਗੇ ਕਿ ਧਰ ਧਰ ਭੁੱਲੋਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।